ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਜੀਵਨਜੋਤ ਕੌਰ, MLA Amritsar ਹਲਕਾ ਪੂਰਬੀ। ਸਾਥੀਓ, ਤੁਸੀਂ ਮੇਰੇ ਨਾਲ ਸਾਰੇ ਸਹਿਮਤ ਹੋਵੋਗੇ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ, ਚਾਹੇ ਉਹ ਸਰਕਾਰ ਕਾਂਗਰਸ ਦੀ ਸੀ, ਚਾਹੇ ਅਕਾਲੀ ਦਲ ਦੀ ਸੀ ਜਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਵਾਲੀ ਸਰਕਾਰ ਸੀਗੀ, ਪਰ ਪਹਿਲੀਆਂ ਸਰਕਾਰਾਂ ਦੇ ਸਮੇਂ ਪੰਜਾਬ ਨੂੰ ਬੱਤੀ ਗੁੱਲ ਪੰਜਾਬ ਕਰਕੇ ਜਾਣਿਆ ਜਾਂਦਾ ਸੀ। ਔਰ ਸਾਨੂੰ ਅੱਜ ਇਹ ਦੱਸਣ 'ਚ ਮਾਣ ਮਹਿਸੂਸ ਹੁੰਦਾ ਹੈ ਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਬੱਤੀ ਫੁੱਲ ਪੰਜਾਬ ਹੈ। ਔਰ ਸਾਡੀ ਸਰਕਾਰ ਨੇ ਇਸ ਬਜਟ ਦੇ ਵਿੱਚ ਵੀ 7713 ਕਰੋੜ ਰੁਪਏ ਦਾ ਜਿਹੜਾ ਬਜਟ ਹੈ ਉਹ ਐਲੋਕੇਟ ਕੀਤਾ ਹੈ ਇਸ ਖੇਤਰ ਦੇ ਵਿੱਚ। ਔਰ ਪਿਛਲੀਆਂ ਸਰਕਾਰਾਂ ਦੇ ਸਮੇਂ ਥਰਮਲ ਪਲਾਂਟਸ ਦੇ ਜਿਹੜੇ ਸਮਝੌਤੇ ਹੁੰਦੇ ਸੀ, ਉਹ ਮਹਿੰਗੇ ਮਹਿੰਗੇ ਸਮਝੌਤੇ ਹੁੰਦੇ ਸੀਗੇ, ਪਰ ਸਾਡੀ ਸਰਕਾਰ ਨੇ ਗੋਇੰਦਵਾਲ ਸਾਹਿਬ ਦੇ ਵਿਖੇ GVK plant ਜਿਹੜਾ ਹੈ, ਉਹ ਪਲਾਂਟ ਖਰੀਦ ਕੇ ਔਰ ਅੱਜ ਪੰਜਾਬ ਨੂੰ ਉਹ ਬਹੁਤ ਸਸਤੀ ਜਿਹੜੀ ਬਿਜਲੀ ਹੈ ਉਹ ਲੋਕਾਂ ਨੂੰ ਦੇ ਰਹੇ ਨੇ। ਇਸ ਤੋਂ ਇਲਾਵਾ ਪਿਛਲੀਆਂ ਸਰਕਾਰਾਂ ਦੇ ਸਮੇਂ ਥਰਮਲ ਪਲਾਂਟਸ ਦੇ ਵਿੱਚ ਕੋਇਲੇ ਦੀ ਕਦੇ ਵੀ ਪੂਰਤੀ ਨਹੀਂ ਸੀ ਹੁੰਦੀ, ਹਮੇਸ਼ਾ ਸ਼ਾਰਟੇਜ ਰਹਿੰਦੀ ਸੀ, ਜਿਹਦੇ ਕਰਕੇ ਲੰਬੇ ਲੰਬੇ ਕੱਟਸ ਜਿਹੜੇ ਨੇ ਉਹਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਸੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਛਵਾੜਾ ਕੋਲ ਮਾਈਨ ਖਰੀਦ ਕੇ ਅੱਜ ਉੱਥੇ ਜਿਹੜੀ ਕੋਇਲੇ ਦੀ ਪੂਰਤੀ ਹੀ ਨਹੀਂ ਹੋ ਰਹੀ ਹੈ, ਪਰ ਉੱਥੇ ਕੋਇਲਾ ਸਰਪਲਸ ਪਿਆ ਰਹਿੰਦਾ ਹੈ। ਤਕਰੀਬਨ 26-26, 27-27 ਦਿਨ ਦਾ ਕੋਇਲਾ ਜਿਹੜਾ ਹੈ ਉਹ ਉੱਥੇ ਸਰਪਲਸ ਪਿਆ ਹੁੰਦਾ ਹੈ, ਜਿਹਦੇ ਕਰਕੇ ਲੰਬੇ ਬਿਜਲੀ ਦੇ ਕੱਟਸ ਨਹੀਂ ਲੱਗਦੇ ਨੇ। ਇਸ ਤੋਂ ਇਲਾਵਾ ਪਿਛਲੀਆਂ ਸਰਕਾਰਾਂ ਦੇ ਸਮੇਂ ਕਿਸਾਨਾਂ ਨੂੰ ਜਿਹੜੀ ਬੱਤੀ ਹੈ ਉਹ ਰਾਤ ਨੂੰ ਮਿਲਦੀ ਸੀ, ਜਿਹਦੇ ਨਾਲ ਉਹਨਾਂ ਨੂੰ ਅੱਧੀ ਅੱਧੀ ਰਾਤ ਨੂੰ ਉੱਠ ਕੇ ਜਾਣਾ ਪੈਂਦਾ ਸੀ ਔਰ ਬਹੁਤ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਉਹਨਾਂ ਨੂੰ ਦਿਨੇ ਹੀ ਬਹੁਤ ਫੁੱਲ ਬੱਤੀ ਮਿਲਦੀ ਹੈਗੀ ਹੈ, ਜਿਹਦੇ ਨਾਲ ਉਹਨਾਂ ਦੀ ਖੱਜਲ ਖੁਆਰੀ ਬਹੁਤ ਘਟ ਗਈ ਹੈ। ਸੋ ਤੁਸੀਂ ਮੇਰੇ ਨਾਲ ਸਾਰੇ ਸਹਿਮਤ ਹੋਵੋਗੇ ਕਿ ਅੱਜ ਪੰਜਾਬ ਦੇ ਵਿੱਚ 90% ਪਰਿਵਾਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਸਸਤੀ ਬਿਜਲੀ ਹੈ ਔਰ ਬਿਜਲੀ ਦੇ ਕੋਈ ਕੱਟਸ ਵੀ ਨਹੀਂ ਲੱਗ ਰਹੇ ਹੈ। ਧੰਨਵਾਦ।